ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਪਰ। ਹੋਰ ਸਾਰੇ ਕਿਵੇਂ ਹੋ ਜੀ? ਸਾਰੇ ਠੀਕ ਠਾਕ ਹੋ ਜੀ? ਉਮੀਦ ਹੈ ਸਾਰੇ ਵਧੀਆ ਹੋਵੋਗੇ। ਸੂਟ ਹੈਗੇ ਜੀ ਕਰੇਪ ਦੇ, ਅੱਜ ਡਿਜ਼ਾਈਨ ਬਿਲਕੁਲ ਡਿਫਰੈਂਟ ਲੈ ਕੇ ਆਏ ਆ। ਪਿਓਰ ਵਿਸਕੋਸ ਕਰੇਪ ਦੀ ਸ਼ਰਟ ਤੇ ਪਿਓਰ ਵਿਸਕੋਸ ਕਰੇਪ ਦੀ ਬਾਟਮ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਐਂਡ ਪ੍ਰਿੰਟ ਦੇਖੋ ਕਿੰਨੇ ਸੋਹਣੇ, ਕਿੰਨੇ ਯੂਨੀਕ ਸਟਾਈਲ ਲੈ ਕੇ ਆਏ ਅੱਜ। ਬਹੁਤ ਹੀ ਪਿਆਰਾ ਜਿਹਾ ਤੁਸੀਂ ਦੇਖ ਸਕਦੇ ਹੋ, ਉੱਪਰ ਪੈਚ ਵਰਕ ਟਾਈਪ ਕੀਤਾ ਹੋਇਆ, ਬੜਾ ਹੀ ਪਿਆਰਾ। ਨੈਕਸਟ ਆ ਗਿਆ, ਅੱਜ ਆਪਾਂ ਜੈਪੁਰੀ ਕਲੈਕਸ਼ਨ ਦੇ ਵਿੱਚ ਕਾਟਨ ਲੈ ਕੇ ਆਏ ਹਾਂ। ਪਿਓਰ ਕਾਟਨ, ਕੈਮਰਿਕ ਕਾਟਨ ਰਹਿਣ ਵਾਲੀ ਹੈ। ਸ਼ਰਟ, ਬਾਟਮ ਪਲੱਸ ਮਲਮਲ ਕਾਟਨ ਦਾ ਦੁਪੱਟਾ, ਬਹੁਤ ਹੀ ਵਧੀਆ ਡਿਜ਼ਾਈਨ, ਕਲਰ ਆਪਸ਼ਨਸ ਅਨਲਿਮਟਿਡ ਤੇ ਕੁਆਲਿਟੀ A one ਰਹਿਣ ਵਾਲੀ ਹੈ। ਫਾਸਟ ਕਲਰਸ ਹੋਣਗੇ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਐਂਡ ਦੁਪੱਟੇ ਦੇਖ ਸਕਦੇ ਹੋ ਤੁਸੀਂ, ਬੜੇ ਹੀ ਪਿਆਰੇ ਕਲਰਸ ਆਪਸ਼ਨਸ, ਪ੍ਰੀਮੀਅਮ ਕੁਆਲਿਟੀ ਰਹਿਣ ਵਾਲੀ ਹੈ, ਬਿਲਕੁਲ ਪ੍ਰੀਮੀਅਮ ਕੁਆਲਿਟੀ ਹੋਏਗੀ। ਬਹੁਤ ਹੀ ਸੋਹਣੇ ਕਲਰਸ ਆਪਸ਼ਨਸ ਮਿਲ ਜਾਣਗੇ ਤੁਹਾਨੂੰ ਐਂਡ ਬੜੇ ਪਿਆਰੇ ਸ਼ੇਡਸ ਜੋ ਕਿ ਗਰਮੀ ਦੇ ਵਿੱਚ ਤੁਸੀਂ ਵੀਅਰ ਕਰ ਸਕਦੇ ਹੋ, ਠੰਡੇ ਠੰਡੇ ਲਾਈਟ ਲਾਈਟ ਸ਼ੇਡਸ। ਬਾਕੀ ਡਾਰਕ ਵੀ ਹੈਗੇ ਆ ਜੀ, ਕਈ ਡਾਰਕ ਪਸੰਦ ਕਰਦੇ ਆ ਤਾਂ ਡਾਰਕ ਵੀ ਲੈ ਸਕਦੇ ਆ। ਦੇਖੋ ਬੜੇ ਸੋਹਣੇ ਇਹ ਡਾਰਕ ਹੈ, ਬੜੇ ਪਿਆਰੇ ਡਾਰਕ ਸ਼ੇਡ ਦਾ, ਲਾਈਟ ਵੀ ਹੈ, ਤਾਂ ਬੜੇ ਹੀ ਪਿਆਰੀ ਪਿਆਰੀ ਕਲੈਕਸ਼ਨ ਹੈ ਜੀ। ਸੋ Latest collection ਹੈ ਗਰਮੀਆਂ ਦੀ, ਨਵੀਂ ਕਲੈਕਸ਼ਨ, ਇੱਕਦਮ ਨਵੇਂ ਸਟਾਈਲ ਦੇ ਸੂਟਸ, ਨਵੀਂ ਹੀ ਕਲੈਕਸ਼ਨ ਹੈ ਸਾਰੀ ਦੀ ਸਾਰੀ। ਸੋ ਜੋ ਵੀ ਸੂਟ ਪਸੰਦ ਹੈ ਤੁਹਾਨੂੰ, ਉਸ ਦਾ ਫਟਾਫਟ ਸਕਰੀਨਸ਼ਾਟ ਲਵੋ ਤੇ ਮੇਰਾ ਜੋ ਨੰਬਰ ਸਕਰੀਨ ਤੇ ਚੱਲ ਰਿਹਾ ਉਸ ਤੇ ਮੈਸੇਜ ਕਰਕੇ ਆਪਣਾ ਆਰਡਰ ਤੁਸੀਂ ਕਰ ਸਕਦੇ ਹੈਗੇ ਆ। ਸਭ ਦੇ ਪ੍ਰਾਈਸ ਅੱਜ ਡਿਫਰੈਂਟ ਰਹਿਣ ਵਾਲੇ ਨੇ ਸਭ ਦੇ, ਸੋ ਇਸ ਲਈ ਮੈਂਸ਼ਨ ਨਹੀਂ ਕੀਤੇ। ਤੁਹਾਨੂੰ ਜੋ ਸਟਾਈਲ ਪਸੰਦ ਹੈ ਜੀ, ਉਸ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੈਗੇ ਹੋ ਤੇ ਪੁੱਛ ਸਕਦੇ ਹੈਗੇ ਹੋ। ਬਾਕੀ ਇਹ ਵਾਲਾ ਸਟਾਈਲ, ਜੈਪੁਰ ਸਟਾਈਲ, ਅੰਬੀ ਵਾਲਾ ਸਟਾਈਲ ਤੁਸੀਂ ਦੇਖ ਸਕਦੇ ਹੋ, ਬੜੇ ਪਿਆਰੇ ਨੇ। ਬਲੌਕ ਪੇਂਟਿੰਗ ਵਾਲੀ ਇਹ ਕਾਟਨ ਹੈ, ਕੋਟਨ ਦੇ ਬਲੌਕ ਪੇਂਟਿੰਗ ਕੀਤੀ ਹੈ। ਦੇਖੋ ਕਲਰ ਕਿੰਨੇ ਸਿਆਣ, ਮਤਲਬ ਸੋਹਣੇ ਨੇ, ਬੜੇ ਪਿਆਰੇ ਨੇ। ਇਹ ਜੋਰਜਟ ਦਾ, ਇਸ ਵਿੱਚ ਨੈਕਸਟ ਵੀਡੀਓ 'ਚ ਆਪਾਂ ਡਿਟੇਲ ਪਾਵਾਂਗੇ ਇਸ ਦੀ। ਨੈਕਸਟ ਇਹਨਾਂ 'ਚੋਂ ਜਿਹੜਾ ਵੀ ਸੂਟ ਪਸੰਦ ਹੈ ਜੀ, ਸਕਰੀਨਸ਼ਾਟ ਲਓ ਤੇ WhatsApp ਤੇ ਆਪਣਾ ਆਰਡਰ ਪਲੇਸ ਕਰੋ। No cash on delivery, payment advance 'ਚ ਹੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਪੇਮੈਂਟ ਤੁਸੀਂ ਆਨਲਾਈਨ ਹੀ ਕਰ ਸਕਦੇ ਹੋ ਜੀ ਤੇ ਜਿਹੜਾ ਆਰਡਰ ਹੈ ਤੁਹਾਨੂੰ ਸੱਤ ਡੇਜ਼ ਦੇ ਵਿੱਚ ਡਿਲੀਵਰ ਹੋ ਜਾਏਗਾ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ, ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਨੇ, ਸਟਿਚਿੰਗ ਵੀ ਅਵੇਲੇਬਲ ਨੇ, ਕਸਟਮਾਈਜੇਸ਼ਨ ਵੀ ਅਵੇਲੇਬਲ ਆ। ਕਿਸੇ ਵੀ ਤਰ੍ਹਾਂ ਦੀ ਕਸਟਮਾਈਜੇਸ਼ਨ ਕਰਵਾ ਸਕਦੇ ਹੋ, hand work, block painting, painting, ਆਰੀ ਵਰਕ, ਮਸ਼ੀਨ ਵਰਕ, ਕੰਪਿਊਟਰ ਵਰਕ, ਜਿਹੜਾ ਵੀ ਵਰਕ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੈਗੇ ਹੋ ਐਂਡ ਸਟਿਚਿੰਗ ਵੀ ਕਰਵਾ ਸਕਦੇ ਹੋ।
ਇਹਨਾਂ 'ਚੋਂ ਜਿਹੜਾ ਵੀ ਸੂਟ ਪਸੰਦ ਆ, ਅਗਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਮੇਰੇ WhatsApp 'ਤੇ ਕੰਟੈਕਟ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ। ਬਟ ਜੋ ਸੂਟ ਪਸੰਦ ਆ, ਉਸਦਾ ਸਕਰੀਨਸ਼ਾਟ ਜ਼ਰੂਰ ਸੈਂਡ ਕਰਿਆ ਕਰੋ, ਕਿਉਂਕਿ ਸੂਟ ਦੇਖ ਕੇ ਹੀ ਪਤਾ ਚੱਲਦਾ ਹੈਗਾ ਵੀ ਤੁਸੀਂ ਕਿਸ ਸੂਟ ਦੀ ਗੱਲ ਕਰ ਰਹੇ ਹੋ। Thank you so much video ਦੇਖਣ ਲਈ।